ਤੋਂ ਵੱਡੀ ਗੱਲ ਕਹਿੰਦੇ ਕਿ ਕਿੱਥੇ ਬੈਲ, ਕਿੱਥੇ ਗੱਡੀ, ਕਿੱਥੇ ਗਈ ਓਏ ਕਬੱਡੀ। ਖੇਡਾਂ ਸਾਡੀਆਂ ਨੂੰ ਪੱਛਮ ਉਧਾਲਦਾ ਰਿਹਾ, ਮੈਂ ਪੰਜਾਬ ਚੋਂ ਹੀ ਪੰਜਾਬ ਨੂੰ ਭਾਲਦਾ ਰਿਹਾ।
ਜੀ।
ਉਹਨਾਂ ਪਰਨਾਲਿਆਂ ਦੇ ਹੇਠਾਂ ਖੜੇ ਹੋ ਕੇ ਨਹਾ ਵੀ ਲੈਣਾ।
ਹੂੰ।
ਨਾਲੀਆਂ ਕੱਚੀਆਂ ਹੀ ਹੁੰਦੀਆਂ ਸੀਗੀਆਂ। ਉਹਨਾਂ ਕੱਚੀਆਂ ਗਲੀਆਂ ਦੇ ਵਿੱਚ, ਕੱਚੀਆਂ ਨਾਲੀਆਂ ਦੇ ਵਿੱਚ ਅਸੀਂ ਦੌੜੇ ਫਿਰਨਾ।
ਦੌੜੇ ਫਿਰਨਾ, ਬਿਲਕੁਲ।
ਕੋਈ ਨੁਕਸਾਨ ਨਹੀਂ ਸੀ ਹੁੰਦਾ, ਕੋਈ ਰੋਕਦਾ ਨਹੀਂ ਸੀ ਹੁੰਦਾ।
ਜੀ।
ਫਿਰ ਆਪਣੀਆਂ ਕਾਪੀਆਂ ਦੇ ਵਿੱਚੋਂ ਪਾੜ-ਪਾੜ ਕੇ ਕਾਗਜ਼ ਬਣਾ ਕੇ ਕਿਸ਼ਤੀਆਂ ਛੱਡ ਕੇ ਉਹ ਨਜ਼ਾਰੇ ਵੀ ਲੈਂਦੇ ਰਹੇ ਹਾਂ।
ਕਿਸ਼ਤੀਆਂ ਬਣਾਉਣਾ।
ਔਰ ਉਹਨਾਂ ਨਜ਼ਾਰਿਆਂ ਨੂੰ ਉਹ ਮਹਾਨ ਗਜ਼ਲ ਗਾਇਕ ਜਗਜੀਤ ਸਿੰਘ ਹੁਣਾਂ ਨੇ ਆਪਣੀਆਂ ਗਜ਼ਲਾਂ ਦੇ ਰਾਹੀਂ ਗਾਇਆ ਵੀ, ਦਰਸਾਇਆ ਵੀ ਹੈ ਕਿ ਮੇਰੇ ਕੋਲੋਂ ਸਾਰੀਆਂ ਚੀਜ਼ਾਂ ਲੈ ਲਓ, ਪਰ ਮੈਨੂੰ ਮੇਰਾ ਬਚਪਨ ਮੋੜ ਦਿਓ, ਉਹ ਬਾਰਿਸ਼ ਦਾ ਪਾਣੀ ਮੋੜ ਦਿਓ, ਉਹ ਕਾਗਜ਼ ਦੀ ਕਿਸ਼ਤੀ ਮੋੜ ਦਿਓ।
ਹੂੰ। ਜੀ।
ਪਰ ਮੁੜਦੀਆਂ ਨਹੀਂ।
ਹੂੰ।
ਉਹ ਸਮਾਂ ਜਿਹੜਾ ਲੰਘ ਗਿਆ ਨਾ, ਉਹ ਵਾਪਸ ਨਹੀਂ ਆਉਂਦਾ। ਉਹਨਾਂ ਸਮੇਂ ਦੇ ਦੌਰਾਨ ਅਸੀਂ ਬਾਂਦਰ ਕੀਲਾ ਵੀ ਖੇਡਿਆ, ਅਸੀਂ ਗੈਲਰੀ ਵੀ ਖੇਡੀ, ਅਸੀਂ ਜੰਜੀਰ ਸ਼ੂ ਵੀ ਖੇਡੀ, ਅਸੀਂ ਲੁਕਣ ਛਪਾਈ ਵੀ ਖੇਡੀ, ਤੁਸੀਂ ਕੋਟਲਾ ਛਪਾਕੀ ਵੀ ਕਦੇ ਖੇਡੀ ਹੋਊਗੀ, ਠੀਕ ਹੈ ਜੀ।
ਹੂੰ। ਜੀ। ਜੀ।
ਇਹ ਜਿਹੜੀਆਂ ਖੇਡਾਂ ਆ, ਅਸੀਂ ਬਾਂਟੇ ਵੀ ਖੇਡੇ।
ਹੂੰ।
ਫਿਰ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇਹ ਵੀ ਖੇਡਾਂ ਖੇਡੀਆਂ।
ਹੂੰ।
ਡੰਡਾ ਡੁੱਕ ਪੀਚੋ, ਪਤਾ ਨਹੀਂ ਕੀ ਕੁਛ ਅਸੀਂ ਖੇਡਿਆ।
ਹੂੰ।
ਮਾਰ ਕੇ ਚੱਪਲ ਦੇ ਵਿੱਚ ਚੱਪਲ ਉਹ ਕੱਢਣੀ, ਤੇ ਉਸ ਵੇਲੇ ਜਦੋਂ ਫਿਰ ਬੰਦੇ ਨੇ ਅੱਖ ਬਚਾ ਕੇ ਨੱਠਣਾ ਤੇ ਮੁਸੀਬਤਾਂ ਦੇ ਵਿੱਚੋਂ ਤਕੜੇ ਤਰੀਕੇ ਦੇ ਨਾਲ ਬਾਹਰ ਨਿਕਲਣ ਦਾ ਇੱਕ ਵੱਲ ਆਉਂਦਾ ਸੀ।
ਹੂੰ। ਬਾਹਰ ਨਿਕਲਦਾ ਸੀ। ਜੀ, ਬਿਲਕੁਲ।
ਠੀਕ, ਇਹ ਖੇਡਾਂ ਸੀ ਸਾਡੀਆਂ, ਇਹਨਾਂ ਦੇ ਵਿੱਚ ਇੱਕ ਆਪਣਾ ਰੰਗ ਸੀ। ਜਦੋਂ ਪਿੱਠੂ ਢਹਿ ਜਾਣਾ, ਫਿਰ ਉਹਨਾਂ ਨੂੰ ਜਾ ਕੇ ਬਣਾਉਣਾ ਦੁਬਾਰਾ, ਤੇ ਉਸ ਤੋਂ ਬਾਅਦ ਜਦੋਂ ਸਾਡੀ ਗੇਂਦ ਵੱਜਣੀ ਢੂਈ ਦੇ ਵਿੱਚ, ਹਨਾ, ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਇਹ ਸਾਨੂੰ ਬਹੁਤ ਕੁਝ ਸਿਖਾਉਂਦੀਆਂ ਸੀ।
ਹੂੰ। ਵੱਜ ਜਾਣੀ ਹੂੰ, ਜੀ।
ਤੇ ਸਰਕਾਰਾਂ ਨੇ ਜਿਹੜੀਆਂ ਐਡੀਆਂ ਮੋਟੀਆਂ-ਮੋਟੀਆਂ ਕਿਤਾਬਾਂ ਲਾਤੀਆਂ ਸਕੂਲਾਂ ਦੇ ਵਿੱਚ, ਕੀ ਗੱਲ ਸਰਕਾਰ ਦੇ ਜਿਹੜੇ ਸਿੱਖਿਆ ਮੰਤਰੀ ਆ, ਸਰਕਾਰ ਦਾ ਜਿਹੜਾ ਸਿੱਖਿਆ ਵਿਭਾਗ ਆ, ਉਹ ਅਨਪੜ੍ਹ ਆ?
ਪਿਆਰ ਭਰੀ ਸਤਿ ਸ਼੍ਰੀ ਅਕਾਲ। Live Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਅਸੀਂ ਹਾਜ਼ਰ ਹੋ ਚੁੱਕੇ ਹਾਂ। ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ, ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ।
ਜੀ।
ਦਿੱਲੀ ਇਸਤਕਬਾਲ, ਖੁਸ਼ ਆਮਦੀਦ, ਜੀ ਆਇਆਂ ਨੂੰ। ਬਹੁਤ ਸਾਰੀਆਂ ਗੱਲਾਂ ਬਾਤਾਂ ਅਕਸਰ ਅਸੀਂ ਇਹਨਾਂ ਦੇ ਨਾਲ ਕਰਦੇ ਹਾਂ, ਸਵੇਰ ਦੇ ਚਾਨਣ ਰੰਗੀਆਂ ਗੱਲਾਂ ਜਿਹੜੀਆਂ, ਕਿਉਂਕਿ ਗੱਲਾਂ ਉਹੀ ਹੁੰਦੀਆਂ ਨੇ ਕਿ ਜਿਹੜੀਆਂ ਜ਼ਿੰਦਗੀ ਦੇ ਵਿੱਚ ਕੰਮ ਆਉਣ।
ਜੀ।
ਸਿਆਣੇ ਲੋਕ ਕਹਿੰਦੇ ਹੁੰਦੇ ਸੀ ਕਿ ਆ ਮੇਰੀ ਗੱਲ ਪੱਲੇ ਨਾਲ ਬੰਨ੍ਹ ਲੈ, ਤੇ ਗੱਲਾਂ ਅਸੀਂ ਕੋਸ਼ਿਸ਼ ਕਰੀਦੀ ਆ ਕਿ ਪੱਲੇ ਨਾਲ ਬੰਨਣ ਵਾਲੀਆਂ ਹੋਣ ਤੇ ਜਿਹੜੀਆਂ ਅੱਗੇ ਕਿਤੇ ਜਾ ਕੇ ਕੰਮ ਆ ਸਕਣ।
ਹੂੰ। ਜੀ। ਕੰਮ ਆ ਸਕਣ, ਬਿਲਕੁਲ। ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਦੇ ਨਾਲ ਜੁੜੀਆਂ ਹੋਈਆਂ ਆਮ ਗੱਲਾਂ ਹੀ ਕਰਦੇ ਹਾਂ।
ਜੀ।
ਅੱਜ ਜੋਗੀ ਜੀ ਅਸੀਂ ਗੱਲ ਕਰਾਂਗੇ ਕਿ ਪੁਰਾਣੇ ਸਮਿਆਂ ਦੇ ਵਿੱਚ ਹੁਣ ਤੱਕਰ ਵੀ ਮੈਨੂੰ ਲੱਗਦਾ ਹੈ ਕਿ ਬੱਚੇ ਜਿਹੜੇ ਸੀ ਉਹ ਬਾਹਰ ਖੇਡਿਆ ਕਰਦੇ ਸੀ।
ਜੀ।
ਗਲੀ ਦੇ ਵਿੱਚ ਜਦੋਂ ਖੇਡਿਆ ਕਰਦੇ ਸੀ ਤਾਂ ਪਤਾ ਲੱਗਦਾ ਸੀ ਕਿ ਹਾਂ, ਇਸ ਘਰ ਦੇ ਵਿੱਚ ਚਾਰ ਨਿਆਣੇ ਹੈਗੇ, ਇਸ ਗਲੀ ਦੇ ਵਿੱਚ ਬੱਚੇ ਹੈਗੇ ਆ। ਪਰ ਅੱਜ ਤਾਂ ਪਤਾ ਹੀ ਨਹੀਂ ਲੱਗਦਾ, ਸਾਰੇ ਤਾਂ ਘਰਾਂ ਦੇ ਵਿੱਚ ਹੀ ਵੜੇ ਰਹਿੰਦੇ ਨੇ, ਫੋਨ ਉਹਨਾਂ ਦਾ ਖਹਿੜਾ ਨਹੀਂ ਛੱਡਦੇ।
ਜੀ। ਜੀ, ਦੇਖੋ ਗੱਲ ਇਹ ਹੈ ਹੈ ਨਾ, ਜ਼ਿੰਦਗੀ ਬਹੁਤ ਤੇਜ਼ ਹੋ ਗਈ ਆ, ਬਹੁਤ ਜ਼ਿਆਦਾ।
ਹੂੰ
ਅਸੀਂ ਇੰਨੇ ਐਡਵਾਂਸ ਹੋ ਗਏ ਹਾਂ ਕਿ ਅਸੀਂ ਬਹੁਤ ਸਾਰੀਆਂ ਚੀਜ਼ਾਂ ਨਾਲੋਂ ਪਛੜ ਗਏ ਹਾਂ। ਕੋਈ ਵੇਲਾ ਹੁੰਦਾ ਸੀ, ਉਹ ਵੇਲਾ ਸ਼ਾਇਦ ਧੁੰਦਲਾ ਧੁੰਦਲਾ ਤੁਹਾਨੂੰ ਯਾਦ ਹੋਵੇ, ਮੈਨੂੰ ਯਾਦ ਆ ਕਿ ਜਦੋਂ ਕਿਤੇ ਮੀਂਹ ਪੈਣਾ ਪਿੰਡ ਦੇ ਵਿੱਚ, ਅਸੀਂ ਉਦੋਂ ਪਾਈਪ ਨਹੀਂ ਸੀ ਲੱਗਦੇ ਹੁੰਦੇ, ਪਰਨਾਲੇ ਉੱਦਾਂ ਹੀ ਹੁੰਦੇ ਸੀਗੇ।
ਹੂੰ ਜੀ।
ਉਹਨਾਂ ਪਰਨਾਲਿਆਂ ਦੇ ਹੇਠਾਂ ਖੜ੍ਹੇ ਹੋ ਕੇ ਨਹਾ ਵੀ ਲੈਣਾ।
ਹੂੰ
ਨਾਲੀਆਂ ਕੱਚੀਆਂ ਹੀ ਹੁੰਦੀਆਂ ਸੀਗੀਆਂ। ਉਹਨਾਂ ਕੱਚੀਆਂ ਗਲੀਆਂ ਦੇ ਵਿੱਚ, ਕੱਚੀਆਂ ਨਾਲੀਆਂ ਦੇ ਵਿੱਚ ਅਸੀਂ ਦੌੜੇ ਫਿਰਨਾ, ਕੋਈ ਨੁਕਸਾਨ ਨਹੀਂ ਸੀ ਹੁੰਦਾ, ਕੋਈ ਰੋਕਦਾ ਨਹੀਂ ਸੀ ਹੁੰਦਾ।
ਦੌੜੇ ਫਿਰਨਾ, ਬਿਲਕੁਲ। ਜੀ।
ਅਸੀਂ ਉਹ ਲੈ ਕੇ ਨਾ ਖਾਦ ਵਾਲੇ ਬੋਰੇ ਜਿਹੇ, ਉਹਨਾਂ ਨੂੰ ਬਣਾ ਕੇ ਤਕੋਣਾ ਜਿਹਾ ਸਿਰ ਦੇ ਉੱਪਰ ਰੱਖ ਕੇ ਅਸੀਂ ਆਪਣੇ ਮੀਂਹ ਪੈਂਦੇ ਦੇ ਵਿੱਚ ਹਵੇਲੀਆਂ ਨੂੰ ਵੀ ਜਾਂਦੇ ਰਹੇ ਹਾਂ।
ਹੂੰ ਸਿਰ 'ਤੇ ਲੈ ਲੈਣਾ ਜੀ।
ਫਿਰ ਆਪਣੀਆਂ ਕਾਪੀਆਂ ਦੇ ਵਿੱਚੋਂ ਪਾੜ-ਪਾੜ ਕੇ ਕਾਗਜ਼ ਬਣਾ ਕੇ ਕਿਸ਼ਤੀਆਂ ਛੱਡ ਕੇ ਉਹ ਨਜ਼ਾਰੇ ਵੀ ਲੈਂਦੇ ਰਹੇ ਹਾਂ।
ਕਿਸ਼ਤੀਆਂ ਬਣਾਉਣਾ।
ਔਰ ਉਹਨਾਂ ਨਜ਼ਾਰਿਆਂ ਨੂੰ ਉਹ ਮਹਾਨ ਗਜ਼ਲ ਗਾਇਕ ਜਗਜੀਤ ਸਿੰਘ ਹੁਣਾਂ ਨੇ ਆਪਣੀਆਂ ਗਜ਼ਲਾਂ ਦੇ ਰਾਹੀਂ ਗਾਇਆ ਵੀ, ਦਰਸਾਇਆ ਵੀ ਹੈ। ਉਹ ਮੈਨੂੰ ਪੂਰੀ ਗਜ਼ਲ ਤਾਂ ਚੇਤੇ ਨਹੀਂ, ਪਰ ਉਹਦਾ ਮਤਲਬ ਇਹ ਸੀ ਕਿ ਮੇਰੇ ਕੋਲ ਸਾਰੀਆਂ ਚੀਜ਼ਾਂ ਲੈ ਲਓ, ਪਰ ਮੈਨੂੰ ਮੇਰਾ ਬਚਪਨ ਮੋੜ ਦਿਓ, ਉਹ ਬਾਰਿਸ਼ ਦਾ ਪਾਣੀ ਮੋੜ ਦਿਓ, ਉਹ ਕਾਗਜ਼ ਦੀ ਕਿਸ਼ਤੀ ਮੋੜ ਦਿਓ।
ਜੀ।
ਪਰ ਮੁੜਦੀਆਂ ਨਹੀਂ।
ਹੂੰ
ਉਹ ਸਮਾਂ ਜਿਹੜਾ ਲੰਘ ਗਿਆ ਨਾ, ਉਹ ਵਾਪਸ ਨਹੀਂ ਆਉਂਦਾ। ਹੁਣ ਦੇਖੋ, ਉਦੋਂ ਸਾਨੂੰ ਕੋਈ ਵੀ ਰੋਕਦਾ ਟੋਕਦਾ ਨਹੀਂ ਸੀ ਤੇ ਨਾ ਹੀ ਉਦੋਂ ਬੱਚੇ ਜਿਹੜੇ ਆ ਡੁੱਬ ਕੇ ਮਰਦੇ ਸੀ, ਬਹੁਤ ਘੱਟ ਚਾਂਸ ਹੁੰਦੇ ਸੀਗੇ।
ਜੀ, ਬਿਲਕੁਲ ਸਹੀ। ਜੀ।
ਠੀਕ, ਹਾਂ, ਕਦੇ ਕੋਈ ਅਣਗਹਿਲੀ ਹੋ ਗਈ ਜਾਂ ਅਣਹੋਣੀ ਵਾਪਰ ਗਈ ਤਾਂ ਕੋਈ ਭਾਣਾ ਵਾਪਰ ਵੀ ਜਾਂਦਾ ਸੀ। ਪਰ ਉਦੋਂ ਅਸੀਂ ਖੇਡਦੇ ਸੀ, ਦੌੜਦੇ ਸੀ ਕਿ ਭਾਵੇਂ ਨੰਗ ਧੜੰਗੇ ਸੀ, ਫਿਰ ਵੀ ਸਭ ਤੋਂ ਚੰਗੇ ਸੀ।
ਜੀ, ਬਿਲਕੁਲ।
ਜਦ ਅਸੀਂ ਬੱਚੇ ਸੀ, ਦਿਲ ਦੇ ਅੰਦਰੋਂ ਸੱਚੇ ਸੀ। ਹੁਣ ਉਹ ਉਸ ਤੋਂ ਬਾਅਦ ਜਦੋਂ ਆਮ ਦਿਨ ਹੁੰਦੇ ਸੀ ਬਰਸਾਤਾਂ ਤੋਂ ਬਿਨਾਂ, ਸਾਡੀ ਆਲੇ ਦੁਆਲੇ ਆਂਢ ਗੁਆਂਢ ਗਲੀ ਮੁਹੱਲੇ ਦੇ ਵਿੱਚ ਸਾਰੇ ਇਕੱਠੇ ਹੋ ਜਾਣੇ। ਆਥਣ ਵੇਲੇ ਅਸੀਂ ਹਿਸਾਬ ਲਾ ਲਓ ਕਿ ਘੱਟੋ ਘੱਟ ਕੋਈ ਲਗਭਗ ਕਰੀਬ ਕਰੀਬ 30-40 ਬੱਚੇ ਹੁੰਦੇ ਸੀਗੇ।
ਹੂੰ
ਜਾਂ ਤਾਂ ਅਸੀਂ ਗਰਾਊਂਡ ਦੇ ਵਿੱਚ ਖੇਡਣਾ, ਅਸੀਂ ਅੱਕੜੇ ਤੋੜ ਕੇ ਨਾ, ਸਾਡੇ ਅੱਕੜੇ ਬਹੁਤ ਹੁੰਦੇ ਸੀ ਛੱਪੜ ਦੇ ਵਿੱਚ, ਉਹ ਅੱਕੜੇ ਤੋੜ ਕੇ ਬਣਾ ਕੇ ਹਾਕੀਆਂ ਖਿੱਦੋ ਜੀ ਬਣਾ ਕੇ ਗੇਂਦ ਜੀ ਲੈ ਕੇ ਦੇ ਕੁੱਟਣੀ ਉੱਥੇ, ਠੀਕ ਆ, ਉਹ ਖੇਡਦੇ ਰਹਿਣਾ।
ਜੀ। ਹੂੰ ਜੀ।
ਆਪਣੇ ਆਪ ਨੂੰ ਅਸੀਂ ਸਮਝਦੇ ਵੀ ਅਸੀਂ ਪ੍ਰਗਟ ਸਿੰਘ ਆ, ਹੈਂ ਵੀ ਅਸੀਂ ਸੁਰਜੀਤ ਸਿੰਘ ਆ ਤੇ ਅਸੀਂ ਬਲਵੀਰ ਸਿੰਘ ਆ।
ਜੀ, ਜੀ, ਜੀ। ਹੂੰ
ਅਸੀਂ ਬੜਾ ਖੇਡਣਾ, ਬਹੁਤ ਜ਼ਿਆਦਾ। ਦਿਨ ਨਹੀਂ ਦੇਖਣਾ, ਦੁਪਹਿਰ ਨਹੀਂ ਦੇਖਣੀ, ਸ਼ਾਮ ਨਹੀਂ ਦੇਖਣੀ, ਲਗਾਤਾਰ ਅਸੀਂ ਖੇਡਣਾ।
ਹੂੰ
ਮਾਵਾਂ ਵੀ ਮਗਰ ਹੋ ਕੇ ਮਾਰ ਨਹੀਂ ਸੀ ਆਉਂਦੀਆਂ ਹੁੰਦੀਆਂ ਕਿ ਚਲੋ ਹੁੰਦਾ।
ਹੂੰ ਕਿ ਚਲੋ ਅੰਦਰ। ਜੀ।
ਹਾਂ, ਜਦੋਂ ਘਰ ਜਾਂਦੇ ਸੀ, ਮਾਵਾਂ ਆਪਣੀ ਖੇਡ ਖੇਡ ਲੈਂਦੀਆਂ ਹੁੰਦੀਆਂ ਸੀ, ਦਬਲ ਕੇ ਕੁੱਟ ਲੈਂਦੀਆਂ ਹੁੰਦੀਆਂ ਸੀਗੀਆਂ, ਹੈ ਨਾ, ਪਰ ਤਕੜੇ ਹੁੰਦੇ ਸੀ, ਕੁੱਟ ਖਾ ਲੈਣੀ।
ਜੀ।
ਹੁਣ ਉਹਨਾਂ ਸਮੇਂ ਦੇ ਦੌਰਾਨ ਅਸੀਂ ਬਾਂਦਰ ਕੀਲਾ ਵੀ ਖੇਡਿਆ, ਅਸੀਂ ਗੈਲਰੀ ਵੀ ਖੇਡੀ, ਅਸੀਂ ਜੰਜੀਰ ਸ਼ੂ ਵੀ ਖੇਡੀ, ਅਸੀਂ ਲੁਕਣ ਛਪਾਈ ਵੀ ਖੇਡੀ, ਤੁਸੀਂ ਕੋਟਲਾ ਛਪਾਕੀ ਵੀ ਕਦੇ ਖੇਡੀ ਹੋਊਗੀ, ਠੀਕ ਹੈ ਜੀ।
ਹੂੰ। ਜੀ। ਜੀ।
ਇਹ ਜਿਹੜੀਆਂ ਖੇਡਾਂ ਆ, ਅਸੀਂ ਬਾਂਟੇ ਵੀ ਖੇਡੇ, ਠੀਕ।
ਹੂੰ। ਜੀ।
ਅਸੀਂ ਫਿਰ ਉਹ ਇੱਕ ਨਾ ਇੱਦਾਂ ਬਾਹਾਂ ਫੜ ਕੇ ਦੋ ਜਣੇ, ਇੱਕ ਇੱਧਰ ਹੁੰਦਾ ਸੀ, ਇੱਕ ਇੱਧਰ ਹੁੰਦਾ ਸੀ, ਉਹਦੇ ਇਹਨਾਂ ਬਾਹਾਂ ਦੇ ਉੱਪਰ ਲੱਤ ਰੱਖ ਲੈਣੀ, ਉਹ ਬਲਦ ਦੀਆਂ ਗੱਡੀਆਂ ਬਣਾ ਕੇ ਅਸੀਂ ਉਹ ਦੌੜਾਂ ਵੀ ਲਵਾਈਆਂ, ਠੀਕ ਹੈ।
ਹੂੰ। ਜੀ। ਜੀ।
ਫਿਰ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇਹ ਵੀ ਖੇਡਾਂ ਖੇਡੀਆਂ।
ਹੂੰ।
ਡੰਡਾ ਡੁੱਕ ਪੀਚੋ, ਪਤਾ ਨਹੀਂ ਕੀ ਕੁਛ ਅਸੀਂ ਖੇਡਿਆ।
ਹੂੰ।
ਉਹਨਾਂ ਖੇਡਾਂ ਦੇ ਵਿੱਚ ਸਾਡੇ ਲਈ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਤੇ ਜਿਓਮੈਟਰੀਕਲੀ ਸਾਨੂੰ ਉਹ ਪ੍ਰਫੁੱਲਤ ਕਰਦੀਆਂ ਸੀ ਖੇਡਾਂ, ਸਾਨੂੰ ਤਗੜੇ ਕਰਦੀਆਂ ਹੁੰਦੀਆਂ ਸੀ।
ਹੂੰ। ਬਿਲਕੁਲ। ਜੀ।
ਹੁਣ ਜੇਕਰ ਅਸੀਂ ਗੱਲ ਕਰੀਏ ਬਾਂਦਰ ਕੀਲੇ ਦੀ, ਬਾਂਦਰ ਕੀਲਾ ਖੇਡਦੇ ਹੁੰਦੇ ਸੀ ਇੱਦਾਂ ਗੋਲਾ ਬਣਾ ਲੈਣਾ, ਵਿੱਚ ਚੱਪਲਾਂ ਸਾਰੇ ਲਾ ਕੇ ਰੱਖ ਲੈਣੀਆਂ, ਇੱਕ ਬੰਦੇ ਨੇ ਵਿੱਚ ਖੜ੍ਹ ਜਾਣਾ ਤੇ ਦੂਸਰੇ ਨੇ ਉਹਦੇ ਵਿੱਚੋਂ ਚੱਪਲਾਂ ਕੱਢਣੀਆਂ।
ਜੀ। ਚੱਪਲਾਂ ਰੱਖ ਲੈਣੀਆਂ, ਬਿਲਕੁਲ। ਹੂੰ। ਹੂੰ।
ਹੁਣ ਜਿਹੜਾ ਅੰਦਰ ਸੀ, ਜਿਹੜਾ ਕੀਲੇ ਤੇ ਖੜ੍ਹਾ ਸੀ ਬੰਦਾ, ਉਹਦੀ ਹੁੰਦੀ ਸੀ ਕਿ ਅਸੀਂ ਕਿਲੇਬੰਦੀ ਕਰਨੀ ਹੈ, ਇੱਥੋਂ ਮੇਰੇ ਕਿਲੇ ਦੇ ਵਿੱਚੋਂ ਕੋਈ ਚੋਰੀ ਨਾ ਕਰ ਜਾਵੇ, ਠੀਕ।
ਹੂੰ। ਚੱਪਲਾਂ ਨਾ ਚੋਰੀ ਹੋਵੇ। ਜੀ।
ਉਹਦੀ ਜ਼ਿੰਮੇਵਾਰੀ ਹੁੰਦੀ ਸੀ ਤੇ ਜ਼ਿੰਮੇਵਾਰੀ ਹੁੰਦੀ ਸੀ ਔਰ ਉਹ ਜ਼ਿੰਮੇਵਾਰੀ ਦੇ ਨਾਲ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ ਪੂਰੀ।
ਹੂੰ।
ਦਿਮਾਗ ਕਿੱਥੇ ਸੀ? ਉੱਥੇ।
ਹੂੰ।
ਪੂਰੀ ਤਰ੍ਹਾਂ ਦੇ ਨਾਲ ਦਿਮਾਗ ਤੰਦਰੁਸਤ, ਚੁਸਤ, ਦਰੁਸਤ ਰਹਿੰਦਾ, ਦਿਮਾਗੀ ਖੇਡ ਸੀ ਉਹ।
ਜੀ। ਅਲਰਟ ਰਹਿੰਦਾ ਸੀ, ਬਿਲਕੁਲ।
ਦੂਸਰਾ ਦੌੜ ਭਜਾਈ ਹੋਣੀ, ਉਹ ਸਰੀਰਕ ਤੌਰ ਤੇ ਵੀ ਹੋਣੀ, ਠੀਕ।
ਹੂੰ। ਹੂੰ। ਸਰੀਰਕ ਵਿਕਾਸ ਹੋਣਾ।
ਫਿਰ ਉਸ ਤੋਂ ਬਾਅਦ ਜਦੋਂ ਸਾਰੀਆਂ ਚੱਪਲਾਂ ਚੱਕੀਆਂ ਜਾਣੀਆਂ, ਠੀਕ ਹੈ ਜੀ, ਮਾਰ ਕੇ ਚੱਪਲ ਦੇ ਵਿੱਚ ਚੱਪਲ ਉਹ ਕੱਢਣੀ, ਤੇ ਉਸ ਵੇਲੇ ਜਦੋਂ ਫਿਰ ਬੰਦੇ ਨੇ ਅੱਖ ਬਚਾ ਕੇ ਨੱਠਣਾ ਤੇ ਮੁਸੀਬਤਾਂ ਦੇ ਵਿੱਚੋਂ ਤਕੜੇ ਤਰੀਕੇ ਦੇ ਨਾਲ ਬਾਹਰ ਨਿਕਲਣ ਦਾ ਇੱਕ ਵੱਲ ਆਉਂਦਾ ਸੀ, ਠੀਕ।
ਹੂੰ। ਹੂੰ। ਬਾਹਰ ਨਿਕਲਦਾ ਸੀ। ਜੀ, ਬਿਲਕੁਲ।
ਇਹ ਖੇਡਾਂ ਸੀ ਸਾਡੀਆਂ, ਇਹਨਾਂ ਦੇ ਵਿੱਚ ਇੱਕ ਆਪਣਾ ਰੰਗ ਸੀ।
ਹੂੰ।
ਹੁਣ ਜੇ ਅਸੀਂ ਪਿੱਠੂ ਗਰਮ ਖੇਡਦੇ ਹੁੰਦੇ ਸੀਗੇ, ਠੀਕਰਾਂ ਤੋੜ ਲੈਣੀਆਂ, ਠੀਕਰਾਂ ਕਿਹੜੀਆਂ ਚੁੱਕਦੇ ਹੁੰਦੇ ਸੀ ਅਸੀਂ, ਨਾਲ ਹੀ ਸਿਵੇ ਹੁੰਦੇ ਸੀ ਪਿੰਡ ਦੇ, ਜਿਹੜਾ ਕੋਈ ਮਰ ਗਿਆ ਭਾਂਡਾ ਭੰਨ ਦਿੱਤਾ, ਉਹ ਭਾਂਡਾ ਅਸੀਂ ਸਾਂਭ ਕੇ ਰੱਖ ਦਿੰਦੇ ਸੀ।
ਜੀ। ਹੂੰ।
ਸਾਨੂੰ ਚਾਅ ਹੀ ਚੜ੍ਹ ਜਾਂਦਾ ਹੁੰਦਾ ਸੀ ਵੀ ਅੱਜ ਕੋਈ ਮਰ ਗਿਆ, ਅਸੀਂ ਨਵੇਂ ਠੀਕਰੀਆਂ ਲੈਣੀਆਂ।
<laughs> ਜੀ। ਹੂੰ।
ਉਹ ਠੀਕਰੀਆਂ ਐਨ ਘਸਾ ਘਸਾ ਕੇ ਕਰਕੇ ਗੋਲ ਤੇ ਬਣਾ ਕੇ ਉਹਨਾਂ ਨੂੰ ਅਸੀਂ ਪਿੱਠੂ ਦੇ ਲਈ ਤਿਆਰ ਕਰ ਲੈਣਾ ਤੇ ਗੇਂਦ ਦੇ ਨਾਲ ਨਿਸ਼ਾਨਾ ਮਾਰਨਾ।
ਜੀ। ਹੂੰ। ਹੂੰ।
ਨਿਸ਼ਾਨਾ ਮਾਰਨ ਦੇ ਵਿੱਚ ਸਾਡੀ ਇੱਕ ਗੱਲ ਹੁੰਦੀ ਸੀ ਕਿ ਅਸੀਂ ਲੋਕ ਆਪਣੇ ਐਨ ਟੀਚੇ ਤੇ, ਜਿੱਦਾਂ ਅਰਜਨ ਨੇ ਮੱਛੀ ਦੀ ਅੱਖ ਦੇ ਵਿੱਚ ਅੱਖ ਰੱਖੀ ਸੀ ਨਾ, ਉੱਦਾਂ ਅਸੀਂ ਉਹਨਾਂ ਠੀਕਰਾਂ ਦੇ ਉੱਪਰ ਅੱਖ ਰੱਖਦੇ ਹੁੰਦੇ ਸੀ।
ਜੀ। ਹੂੰ।
ਤੇ ਜਦੋਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਅਸੀਂ ਆਪਣੇ ਟੀਚੇ ਤੋਂ ਕਦੇ ਅੱਖ ਭਟਕਣ ਨਹੀਂ ਦਿੱਤੀ, ਠੀਕ।
ਹੂੰ।
ਉਹਨਾਂ ਖੇਡਾਂ ਦੇ ਵਿੱਚ ਫਿਰ ਜਦੋਂ ਪਿੱਠੂ ਢਹਿ ਜਾਣਾ, ਫਿਰ ਉਹਨਾਂ ਨੂੰ ਜਾ ਕੇ ਬਣਾਉਣਾ ਦੁਬਾਰਾ, ਤੇ ਉਸ ਤੋਂ ਬਾਅਦ ਜਦੋਂ ਸਾਡੀ ਗੇਂਦ ਵੱਜਣੀ ਢੂਈ ਦੇ ਵਿੱਚ, ਹੈ ਨਾ, ਇਹ ਜਿਹੜੀਆਂ ਚੀਜ਼ਾਂ ਸੀਗੀਆਂ ਇਹ ਸਾਨੂੰ ਬਹੁਤ ਕੁਝ ਸਿਖਾਉਂਦੀਆਂ ਸੀ।
ਹੂੰ। ਵੱਜ ਜਾਣੀ। ਹੂੰ। ਜੀ। ਹੂੰ।
ਗੈਲਰੀ ਦੇ ਵਿੱਚ ਵੀ ਅਸੀਂ ਦੌੜ ਭਜਾਈ, ਨੱਠ ਭਜਾਈ, ਫਿਰ ਕਬੱਡੀ ਹੋਣੀ ਖੇਡਣੀ। ਉਹਨਾਂ ਚੀਜ਼ਾਂ ਦੇ ਵਿੱਚ ਇੱਕ ਸਾਨੂੰ ਜਿਸਮਾਨੀ ਤੌਰ 'ਤੇ, ਮਾਨਸਿਕ ਤੌਰ 'ਤੇ ਇੱਕ ਅੰਦਰੂਨੀ ਖੁਸ਼ੀ ਮਿਲਦੀ ਹੁੰਦੀ ਸੀ।
ਹੂੰ।
ਥੱਕ ਹਾਰ ਕੇ ਤੁਸੀਂ ਹਿਸਾਬ ਲਾ ਲਓ, ਉਹਨਾਂ ਸਮੇਂ ਦੇ ਦੌਰਾਨ ਅਸੀਂ ਪਸ਼ੂਆਂ ਨੂੰ ਪੱਠੇ ਵੀ ਪਾਉਣੇ, ਪੱਠੇ ਕੁਤਰ ਕੇ, ਵੱਢ ਕੇ, ਐਨ ਪਸੀਨੇ ਨਾਲ ਗੜੁੱਚ ਹੋ ਕੇ, ਥੱਕ ਕੇ ਬੰਦਾ ਜਦੋਂ ਕਹਿੰਦਾ ਪੱਖਾ ਚਲਾਓ ਯਾਰ ਆਰਾਮ ਕਰ ਲਈਏ।
ਹੂੰ
ਅੱਜ ਇਹ ਹਾਲਾਤ ਆ ਵੀ ਆਰਾਮ ਕਰੀਏ ਯਾਰ, ਏਸੀ ਛੱਡ ਲਓ।
ਜੀ ਜੀ
ਉਹਨਾਂ ਸਮੇਂ ਦੇ ਵਿੱਚ ਆਰਾਮ ਹੁੰਦਾ ਸੀ, ਖੇਡ ਕੇ ਆਰਾਮ ਮਿਲਣਾ, ਇਹ ਹੁੰਦਾ।
ਜੀ, ਇਹੀ ਹੁੰਦਾ ਸੀ। ਮੈਨੂੰ ਅੱਜ ਵੀ ਚੇਤੇ ਆ ਜਦੋਂ ਸਕੂਲੋਂ ਆਉਣਾ ਘਰੇ ਤਾਂ ਰੋਟੀ ਰੂਟੀ ਖਾ ਕੇ ਤੇ ਫਿਰ ਆਪਣਾ ਸਕੂਲ ਦਾ ਕੰਮ ਕਰ ਲੈਣਾ ਜਲਦੀ ਜਲਦੀ ਕਿ ਸ਼ਾਮ ਨੂੰ ਖੇਡਣ ਜਾਣਾ ਆ, ਸ਼ਾਮ ਨੂੰ ਖੇਡਣ ਜਾਣਾ ਆ।
ਹਾਂ
ਸ਼ਾਮ ਨੂੰ ਸਾਰੇ ਬੱਚਿਆਂ ਨੇ ਨਾ ਘਰ ਦੇ ਬਾਹਰ ਆ ਕੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦੇਣੀਆਂ ਕਿ ਆ ਜਾਓ ਵੀ ਖੇਡੀਏ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ, ਹਾਂ,
ਫਿਰ ਟੀਮਾਂ ਬਣਨੀਆਂ, ਕਿੰਨਾ ਮਜ਼ਾ ਆਉਂਦਾ ਹੁੰਦਾ ਸੀ ਉਸ ਵਕਤ। ਸਟੈਪੂ ਖੇਡਣਾ, ਫਿਰ ਉਹ ਚਿੜੀ ਛਿੱਕਾ ਜਦੋਂ ਨਵਾਂ ਨਵਾਂ ਚੱਲਿਆ ਸੀ, ਚੇਤੇ ਜਦੋਂ ਕਿੰਨਾ ਮਜ਼ਾ ਆਉਂਦਾ ਹੁੰਦਾ ਸੀ।
ਹੂੰ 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 ਬਿਲਕੁਲ,
ਨਵੇਂ ਨਵੇਂ ਤਰੀਕੇ ਦੇ ਉਹ ਛਿੱਕੇ ਜਿਹੇ ਆਉਣੇ, ਚਿੜੀਆਂ ਆਉਣੀਆਂ ਰੰਗ ਬਰੰਗੀਆਂ ਜਿਹੀਆਂ, ਉਹ ਦੇਖ ਦੇਖ ਕੇ ਚਾਅ ਚੜੀ ਜਾਣਾ ਕਿ ਨਹੀਂ ਖੇਡਣਾ ਆਉਂਦਾ ਵੀ ਨਹੀਂ ਸੀ ਤਾਂ ਵੀ ਲੈ ਲੈ ਕੇ ਹਨਾ ਗਲੀ।
ਹਾਂ, ਰੰਗ ਬਰੰਗੀਆਂ। ਤਾਂ ਵੀ ਸਾਨੂੰ ਪਤਾ ਹੀ ਲੱਗਦਾ ਚਿੜੀ ਕੋਲ ਦੀ ਲੰਘ ਜਾਂਦੀ ਹੁੰਦੀ ਸੀ।
ਜੀ, ਆਹੀ ਹਾਲ ਹੁੰਦੇ ਸੀ। ਪਰ ਉਸ ਤੋਂ ਬਾਅਦ ਇੱਕ ਗੱਲ ਹੋਰ ਮੇਰੇ ਜ਼ਿਹਨ ਦੇ ਵਿੱਚ ਆਈ, ਜਿਵੇਂ ਜਿਵੇਂ ਮੇਰੀ ਪੜ੍ਹਾਈ ਵੱਡੀ ਹੁੰਦੀ ਗਈ, ਜਿਵੇਂ ਮੈਂ 8ਵੀਂ ਜਮਾਤ ਪਾਸ ਕਰ ਗਈ ਸੀ, ਉਸ ਤੋਂ ਬਾਅਦ ਅਚਾਨਕ ਕਿਤਾਬਾਂ ਬਦਲ ਗਈਆਂ, ਸਰਕਾਰ ਨੇ ਕਿਤਾਬਾਂ ਬਦਲ ਦਿੱਤੀਆਂ, ਸਿਲੇਬਸ ਬਹੁਤ ਜ਼ਿਆਦਾ ਕਰ ਦਿੱਤਾ।
ਜੀ ਹੂੰ ਹੂੰ
ਮੈਨੂੰ ਲੱਗਦਾ ਹੈ ਕਿ ਮੇਰਾ ਬੈਗ ਇੰਨਾ ਕੁ ਭਾਰੀ ਹੁੰਦਾ ਸੀਗਾ, ਸਾਈਕਲ ਦੇ ਪਿੱਛੇ ਮੈਂ ਮੋਢਿਆਂ 'ਤੇ ਨਹੀਂ ਸੀ ਟੰਗ ਸਕਦੀ, ਉਹਨੂੰ ਸਾਈਕਲ ਦੇ ਪਿੱਛੇ ਮੈਂ ਲਗਾ ਕੇ ਲੈ ਕੇ ਜਾਣਾ, ਅਤੇ ਕਈ ਵਾਰ ਤਾਂ ਮੇਰੇ ਪਾਪਾ ਵੀ ਮੈਨੂੰ ਛੱਡ ਕੇ ਆਉਂਦੇ ਰਹੇ ਆ।
ਜੀ ਹੂੰ
ਪਰ ਉਸ ਤੋਂ ਵੱਧ ਜੇਕਰ ਗੱਲ ਕਰੀਏ, ਮੇਰੀ ਭੈਣਾਂ, ਦੋ ਵੱਡੀਆਂ ਭੈਣਾਂ ਨੇ, ਉਹਨਾਂ ਦੀ ਪੜ੍ਹਾਈ ਪਹਿਲਾਂ ਸੌਖੀ ਸੀਗੀ, ਪਰ ਜਦੋਂ ਮੇਰੀ ਵਾਰੀ ਆਈ ਮੇਰੀ ਪੜ੍ਹਾਈ ਔਖੀ ਹੋ ਗਈ।
ਹੂੰ
ਕਿਉਂ? ਕਿਉਂਕਿ ਸਾਰਾ ਸਿਲੇਬਸ ਹੀ ਚੇਂਜ ਕਰ ਦਿੱਤਾ।
ਜੀ ਜੀ
ਫਿਰ ਉਸ ਤੋਂ ਬਾਅਦ ਐਕਸਟਰਾ ਕਲਾਸਾਂ ਲੱਗਣੀਆਂ ਸ਼ੁਰੂ ਹੋ ਗਈਆਂ।
ਹੂੰ ਹੂੰ
ਅਸੀਂ 5 ਵਜੇ ਕਿਤੇ ਜਾ ਕੇ ਸਕੂਲੋਂ ਵਾਪਸ ਆਉਂਦੇ ਹੁੰਦੇ ਸੀ, ਕਿਉਂਕਿ ਸਕੂਲਾਂ ਵਾਲਿਆਂ ਨੇ ਇੰਨਾ ਬਰਡਨ ਪਾ ਦਿੱਤਾ ਸੀ, ਇੰਨਾ ਪ੍ਰੈਸ਼ਰ ਪਾ ਦਿੱਤਾ ਸੀ ਕਿ ਬੋਰਡ ਦੀ ਕਲਾਸ ਆ, ਆਹ ਹੋ ਗਿਆ, ਆਹ ਹੋ ਗਿਆ।
ਹੂੰ ਜੀ
ਫਿਰ ਅੰਦਰ ਮੈਥ ਦੀਆਂ ਕਿਤਾਬਾਂ ਜਿਹੜੀਆਂ ਸੀ, ਉਹ ਸਾਰੀਆਂ ਚੀਜ਼ਾਂ ਨਾ ਉਹਨਾਂ ਨੇ ਆਪਣੇ ਤੌਰ 'ਤੇ ਇੱਕ ਵਿਕਾਸ ਕਰਨ ਵਾਸਤੇ ਮੈਨੂੰ ਲੱਗਦਾ ਕੀਤਾ ਹੋਣਾ ਹੈ, ਪਰ ਕਿਤੇ ਨਾ ਕਿਤੇ ਬੱਚੇ ਦੇ ਨਾ ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਇੰਪੈਕਟ ਪੈਂਦਾ ਉਸ ਗੱਲ ਦਾ, ਜਦੋਂ ਤੁਸੀਂ ਪ੍ਰੈਸ਼ਰਾਈਜ਼ ਕਰਦੇ ਨਾ ਬੱਚੇ ਨੂੰ ਕਿ ਖੇਡਣਾ ਛੱਡ ਦਿਓ, ਪੜ੍ਹਾਈ ਕਰੋ, ਉਹ ਚੀਜ਼ਾਂ ਗਲਤ ਹੋ ਜਾਂਦੀਆਂ ਨੇ ਕਿਤੇ ਨਾ ਕਿਤੇ।
ਜੀ ਹੂੰ ਬਿਲਕੁਲ। ਦੇਖੋ ਤੁਸੀਂ ਸਭ ਤੋਂ ਵੱਡੀ ਗੱਲ ਕਹਿੰਦੇ ਕਿ ਕਿੱਥੇ ਬੈਲ, ਕਿੱਥੇ ਗੱਡੀ, ਕਿੱਥੇ ਗਈ ਉਹ ਕਬੱਡੀ। ਖੇਡਾਂ ਸਾਡੀਆਂ ਨੂੰ ਪੱਛਮ ਉਧਾਲਦਾ ਰਿਹਾ, ਮੈਂ ਪੰਜਾਬ ਚੋਂ ਹੀ ਪੰਜਾਬ ਨੂੰ ਭਾਲਦਾ ਰਿਹਾ।
ਜੀ।
ਜਿਹੜੀ ਇੱਕ ਸਿਲੇਬਸ ਦੀ ਤੁਸੀਂ ਗੱਲ ਕੀਤੀ ਨਾ, ਜਿਹੜਾ ਸਰਕਾਰ ਦੀ ਗੱਲ ਕਰਦੇ ਹੋ, ਸਰਕਾਰ ਚਾਹੁੰਦੀ ਨਹੀਂ ਕਿ ਸਾਡੇ ਬੱਚੇ ਪੜ੍ਹ ਲਿਖ ਜਾਣ ਜਾਂ ਸਾਡੇ ਬੱਚੇ ਚੰਗੇ ਖੇਡ ਕੇ ਖਿਡਾਰੀ ਬਣ ਜਾਣ, ਸਾਡੇ ਬੱਚੇ ਤੰਦਰੁਸਤ ਹੋਣ, ਕਿਉਂਕਿ ਜੇਕਰ ਸਾਡੇ ਬੱਚੇ ਨਿਕੰਮੇ ਹੋਣਗੇ ਤਾਂ ਸਵਾਲ ਨਹੀਂ ਕਰਨਗੇ।
ਹੂੰ ਹੂੰ ਜੀ, ਉਹਨਾਂ ਨੇ ਤਾਂ ਆਪਣੇ ਤੌਰ 'ਤੇ ਕਹਿੰਦੇ ਸੀ ਕਿ ਅਸੀਂ ਤਾਂ ਐਡਵਾਂਸ ਕਰ ਦਿੱਤਾ ਸਭ ਕੁਝ।
ਇਹ ਐਡਵਾਂਸ ਨਹੀਂ ਹੈ, ਇਹ ਸਾਨੂੰ ਨਕਾਰੇ ਕਰ ਦਿੱਤਾ।
ਹੂੰ
ਹੁਣ ਤੁਸੀਂ ਇਹ ਦੇਖੋ, ਇੱਕ ਬੱਚਾ ਆ, ਉਹਦਾ ਬਚਪਨ ਜਿਹੜਾ ਆ ਜੇਕਰ ਅਸੀਂ ਖਤਮ ਕਰ ਦਿਆਂਗੇ, ਦੋਸ਼ੀ ਅਸੀਂ।
ਜੀ ਬਿਲਕੁਲ।
ਇੱਕ ਬੱਚਾ ਸਕੂਲ ਤੋਂ ਪਹਿਲਾਂ ਉਹਨੂੰ ਤੜਕਸਾਰ ਸਵੇਰੇ 5 ਵਜੇ ਮਾਂ ਉਠਾਲ ਦਿੰਦੀ ਆ, ਠੀਕ ਹੈ, 5 ਵਜੇ ਉਠਾਲ ਕੇ 6 ਵਜੇ ਉਹਦੀ ਬੱਸ ਆ ਜਾਂਦੀ ਆ, 7 ਵਜੇ ਉਹਦਾ ਸਕੂਲ ਲੱਗਣਾ ਆ।
ਜੀ।
ਸਕੂਲ ਉਹਨੇ ਮੰਨ ਲਓ 12-1 ਵਜੇ ਤੱਕ ਰਹਿਣਾ ਆ, 2 ਵਜੇ ਉਹ ਘਰ ਆਉਂਦਾ ਆ। 2 ਵਜੇ ਉਹ ਘਰ ਆਉਂਦਾ, ਰੋਟੀ ਪਾਣੀ ਖਾਂਦਾ ਹੈ, ਉਹਨੂੰ ਨੀਂਦ ਆਉਂਦੀ ਆ। ਮਾਂ ਕਹਿੰਦੀ 3 ਵਜੇ ਤੇਰਾ ਟਿਊਸ਼ਨ ਦਾ ਟਾਈਮ ਹੋ ਗਿਆ।
ਟਿਊਸ਼ਨ ਆ ਜੀ।
5 ਵਜੇ ਉਹ ਘਰ ਆਉਂਦਾ ਹੈ, ਘਰ ਆਉਂਦਾ ਉਹ ਕਹਿੰਦਾ ਮੈਂ ਖੇਡਣਾ ਆ। ਕਹਿੰਦਾ ਨਹੀਂ, ਪਹਿਲਾਂ ਹੋਮਵਰਕ ਕਰ।
ਸਕੂਲ ਦਾ ਕੰਮ ਜੀ।
ਹੋਮਵਰਕ ਕਰਦੇ ਨੂੰ 2 ਘੰਟੇ ਹੋ ਜਾਂਦੇ ਆ, 7 ਵੱਜ ਜਾਂਦੇ ਆ। 7 ਵਜੇ ਮਾਮਾ ਕਹਿੰਦੀ ਆ ਹੁਣ ਹਨੇਰਾ ਹੋ ਗਿਆ, ਨਿਆਣੇ ਨੂੰ ਬਾਹਰ ਨਹੀਂ ਨਿਕਲਣ ਦੇਣਾ, ਮਾਹੌਲ ਨਹੀਂ ਠੀਕ ਹੈਗਾ।
ਹੂੰ। ਮਾਹੌਲ ਖਰਾਬ ਆ।
ਹੁਣ ਜੇਕਰ ਬੱਚੇ ਦਾ ਇਹ ਰੂਟੀਨ ਹੈ ਤੇ ਬੱਚਾ ਜੇਕਰ 7 ਵਜੇ ਫਿਰ ਬਾਹਰ ਨਹੀਂ ਨਿਕਲਦਾ, ਫਿਰ ਮਾਂ ਨੂੰ ਕਹਿੰਦਾ ਮੈਨੂੰ ਫੋਨ ਦੇ ਦੇ। ਮਾਂ ਕਹਿੰਦੀ ਚੱਕ ਫੋਨ।
ਹੂੰ। ਹੂੰ।
ਮਾਂ ਫੋਨ ਦਿੰਦੀ ਆ, ਬੱਚਾ 7 ਵਜੇ ਤੋਂ ਲੈ ਕੇ ਉਦੋਂ ਤੱਕ ਫੋਨ ਦੇਖਦਾ ਜਦ ਤੱਕ ਮਾਂ ਰਸੋਈ ਦੇ ਵਿੱਚੋਂ ਵਿਹਲੀ ਹੋ ਕੇ ਨਹੀਂ ਬਾਹਰ ਨਿਕਲ ਆਉਂਦੀ।
ਜੀ।
ਤੇ ਜੇਕਰ ਲਗਾਤਾਰ ਤੁਸੀਂ ਉਸ ਫੋਨ ਦੇ ਉੱਪਰ ਲੱਗੇ ਰਹਿੰਦੇ ਹੋ, ਚਾਹੇ ਬੱਚਾ ਚਾਹੇ ਵੱਡਾ, ਤੁਹਾਡੀਆਂ ਅੱਖਾਂ ਦੀ ਜਿਹੜੀ ਚਮਕ ਆ ਬੱਚੇ ਦੇ ਵਿੱਚ ਜ਼ਿਆਦਾ ਹੁੰਦੀ ਆ।
ਹੂੰ। ਜੀ।
ਬੱਚੇ ਦੀਆਂ ਅੱਖਾਂ ਦੀ ਉਹ ਚਮਕ ਜਿਹੜੀ ਹੌਲੀ ਹੌਲੀ ਖਤਮ ਹੋ ਜਾਣੀ, ਤੇ ਜੇਕਰ ਬੱਚੇ ਦੀਆਂ ਅੱਖਾਂ ਦੇ ਵਿੱਚੋਂ ਉਹ ਚਮਕ ਸੁੱਕ ਗਈ ਤਾਂ ਉਹਨੂੰ ਅੰਨ੍ਹਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ।
ਹੂੰ।
ਅਸੀਂ ਇੱਕ ਤੇ ਉਹਨਾਂ ਦਾ ਬਚਪਨ ਖੋਹ ਲਿਆ, ਦੂਸਰਾ ਉਹਨੂੰ ਅੰਨ੍ਹੇ ਕਰਨ ਦੀ ਤਿਆਰੀ ਕਰ ਲਈ। ਤੇ ਸਰਕਾਰਾਂ ਨੇ ਜਿਹੜੀਆਂ ਐਡੀਆਂ ਮੋਟੀਆਂ-ਮੋਟੀਆਂ ਕਿਤਾਬਾਂ ਲਾਤੀਆਂ ਸਕੂਲਾਂ ਦੇ ਵਿੱਚ, ਕੀ ਗੱਲ ਸਰਕਾਰ ਦੇ ਜਿਹੜੇ ਸਿੱਖਿਆ ਮੰਤਰੀ ਆ, ਸਰਕਾਰ ਦਾ ਜਿਹੜਾ ਸਿੱਖਿਆ ਵਿਭਾਗ ਆ, ਉਹ ਅਨਪੜ੍ਹ ਆ?
ਹੂੰ।
ਉਹਨਾਂ ਨੂੰ ਨਹੀਂ ਪਤਾ ਕਿ ਬੱਚਿਆਂ ਦੇ ਵਾਸਤੇ ਖੇਡਣ ਦੇ ਵਾਸਤੇ ਵੀ ਕੋਈ ਵਕਤ ਚਾਹੀਦਾ?
ਜੀ।
ਸਾਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਕਿਤਾਬਾਂ, ਤੁਸੀਂ ਮੈਨੂੰ ਦੱਸੋ ਅੱਜ ਤੱਕ ਕਿ ਕਿੰਨੀ ਦੇਰ ਤੁਹਾਨੂੰ ਪੜ੍ਹਾਈ ਛੱਡੀ ਨੂੰ ਹੋ ਗਈ ਆ, ਕੋਈ ਸਾਈਨ ਥੀਟਾ ਕੋਸ ਤੁਹਾਡੇ ਕੋਈ ਕੰਮ ਆਇਆ?
ਕਿਹੜੇ ਕੰਮ ਆਈਆਂ? ਹੂੰ। ਜੀ, ਬਿਲਕੁਲ ਨਹੀਂ, ਹੁਣ ਤਾਂ ਭੁੱਲ ਵੀ ਗਿਆ।
ਤੇ ਫਿਰ ਜੇਕਰ ਨਹੀਂ ਕੰਮ ਆਇਆ ਤਾਂ ਸਾਨੂੰ ਪੜ੍ਹਾਈ ਉਹ ਪੜ੍ਹਾਓ ਕਿ ਜਿਹੜੀ ਸਾਡੇ ਕੰਮ ਆਵੇ।
ਹੂੰ। ਕੰਮ ਆਵੇ, ਬਿਲਕੁਲ।
ਸਾਡੇ ਕੰਮ ਖੇਡਾਂ ਨੇ ਵੀ ਆਉਣਾ।
ਹੂੰ।
ਮੈਂ ਇਹ ਨਹੀਂ ਕਹਿੰਦਾ ਕਿ ਪੜ੍ਹਾਈ ਨੇ ਕੰਮ ਨਹੀਂ ਆਉਣਾ, ਪੜ੍ਹਾਈ ਨੇ ਕੰਮ ਆਉਣਾ, ਪਰ ਕੰਮ ਆਉਣ ਵਾਲੀ ਪੜ੍ਹਾਈ ਸਾਨੂੰ ਕਰਾਉਂਦੇ ਹੀ ਨਹੀਂ ਕੋਈ ਵੀ।
ਹੂੰ। ਜੀ।
ਸਾਨੂੰ ਕੰਮ ਆਉਣ ਵਾਲੀ ਪੜ੍ਹਾਈ ਵੀ ਕਰਾਉਣ ਤੇ ਨਾਲ ਦੀ ਨਾਲ ਖੇਡਣ ਦਾ ਮੌਕਾ ਵੀ ਦੇਣ।
ਹੂੰ।
ਸਕੂਲਾਂ ਦੇ ਵਿੱਚ ਖੇਡਾਂ ਕੌਣ ਕਰਵਾਉਂਦਾ? ਕੋਈ ਕਰਵਾਉਂਦਾ? ਹਾਂ, ਇੱਕ ਦਿਨ ਖੇਡਾਂ ਦਾ ਰੱਖਦੇ ਆ ਕਿ ਉੱਦਣ ਐਨੂਅਲ ਖੇਡਾਂ ਹੋਣਗੀਆਂ, ਉੱਦਣ ਮਿਨਿਸਟਰ ਸਾਹਿਬ ਆਉਣਗੇ, ਸਕੂਲ ਵਾਲਿਆਂ ਨੂੰ ਫੰਡ ਦੇ ਜਾਣਗੇ ਤੇ ਬਸ ਉਹ ਥੋੜ੍ਹੀ ਦੇਰ ਲਈ ਉਹਨਾਂ ਨੂੰ ਖੇਡਾਂ ਖਿਡਾ ਕੇ ਦਿਖਾ ਕੇ ਤੇ ਚੱਲ ਮੇਰਾ ਭਾਈ।
ਹੂੰ।
ਮੈਡਮਾਂ ਨੂੰ ਬੋਰੀਆਂ ਦੇ ਵਿੱਚ ਪਾ ਪਾ ਕੇ ਦੇਖੀਆਂ ਹੋਣੀਆਂ ਹਨਾ, ਉਹ ਬੱਚਿਆਂ ਦੀਆਂ ਖੇਡਾਂ ਆ, ਉਹਨਾਂ ਨੂੰ ਖਿਡਾਓ, ਬੱਚਿਆਂ ਨੂੰ ਤੰਦਰੁਸਤ ਬਣਾਓ।
ਜੀ ਜੀ। ਹੂੰ।
ਸਾਨੂੰ ਸਜ਼ਾ ਮਿਲਦੀ ਪਤਾ ਕਿਹੜੀ ਹੁੰਦੀ ਸੀ? ਡੱਡੂ ਛੜੱਪਾ ਕਰਾਉਣਾ।
ਹੂੰ।
ਤੇ ਡੱਡੂ ਛੜੱਪਾ ਕਰਾਉਣ ਦੇ ਨਾਲ ਸਾਡੇ ਪੱਟਾਂ 'ਚ ਵੀ ਜਾਨ ਪੈਂਦੀ ਸੀ।
ਜੀ।
ਸਾਡੀਆਂ ਜਿਹੜੀਆਂ ਆ ਪੇਟ ਆ, ਸਾਡਾ ਪੇਟ ਵੀ ਸਾਡਾ ਚੰਗਾ ਤਕੜਾ ਬਣਦਾ ਸੀ, ਸਟਰੋਂਗ ਬਣਦਾ ਹੁੰਦਾ ਸੀਗਾ।
ਹੂੰ।
ਤੇ ਅੱਜ ਕੱਲ੍ਹ ਜੇਕਰ ਕੋਈ ਬੱਚੇ ਨੂੰ ਇਦਾਂ ਦੀ ਕੋਈ ਸਜ਼ਾ ਦੇ ਦੇਵੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਮਾਸਟਰ ਦਾ ਸਿਰ ਪਾੜਨ ਨੂੰ ਤੁਰ ਪੈਂਦਾ, ਹਨਾ।
ਜੀ, ਬਿਲਕੁਲ।
ਹੁਣ ਸਾਡੇ ਬੱਚਿਆਂ ਨੂੰ ਖਿਡਾਊ ਕੌਣ?
ਹੂੰ।
ਦੂਸਰਾ ਇੱਕ ਵੱਡਾ ਕਾਰਨ ਇਹ, ਸਾਡਾ ਸਮਾਜ ਵੀ ਕਸੂਰਵਾਰ ਆ।
ਹੂੰ।
ਅਸੀਂ ਸਾਰਾ ਤੋੜਾ ਨਾ ਸਰਕਾਰਾਂ ਤੇ ਝਾੜੀਏ। ਸਾਡਾ ਸਮਾਜ, ਸਾਡੀਆਂ ਪੰਚਾਇਤਾਂ ਜਿਹੜੀਆਂ, ਹੁਣ ਮੰਨ ਲਓ 4 ਬੱਚੇ ਖੇਡਦੇ ਆ, ਉਹ ਆਪਸ ਵਿੱਚ ਖੇਡ ਰਹੇ ਆ ਤੇ ਉਹਨਾਂ ਨੂੰ ਦੇਖਣ ਵਾਲਾ ਕੋਈ ਵੀ ਨਹੀਂ, ਉਹਨਾਂ ਨੂੰ ਕੋਈ ਨਹੀਂ ਇਹ ਕਹਿਣ ਵਾਲਾ ਉਹ ਵੈਰੀ ਗੁੱਡ, ਉਹ ਬੱਲੇ ਸ਼ੇਰਾ, ਚੱਕ ਦੇ ਫੱਟੇ, ਇਹਨੂੰ ਜਾਣ ਨਾ ਦੇਈਂ, ਇਹਨੂੰ ਫੜ ਲਾ, ਹਨਾ, ਉਹ ਨਿਕਲ ਓਏ, ਮਾਰ ਛਾਲ।
ਕੋਈ ਵੀ ਨਹੀਂ। ਹੂੰ ਹੂੰ।
ਹੈਗਾ ਕੋਈ ਕਹਿਣ ਵਾਲਾ?
ਕੋਈ ਵੀ ਨਹੀਂ।
ਚਾਰ ਬੱਚੇ ਖੇਡਦੇ ਆ ਤਾਂ ਇਕੱਲੇ ਹੀ ਖੇਡਦੇ ਆ ਜਾਂ ਕਿਤੇ ਦੂਰ ਜਾ ਕੇ ਖੇਡਦੇ ਆ।
ਹੂੰ
ਬਹੁਤੇ ਲੋਕ ਇਹ ਤਰਕ ਦਿੰਦੇ ਆ ਕਬੱਡੀ ਜਿਹੜੀ ਖੇਡਣੀ ਆ ਨਾ, ਪਿੰਡੋਂ ਬਾਹਰ ਜਾ ਕੇ ਖੇਡਿਆ ਕਰੋ।
ਹੂੰ
ਤੇ ਯਾਰ ਜਦੋਂ ਕਬੱਡੀ ਤੁਸੀਂ ਖੇਡਦੇ ਆ, ਇੰਨੇ ਵੱਡੇ ਇਕੱਠ ਦੇ ਵਿੱਚ ਖੇਡਦੇ ਆ, ਕੀ ਗੱਲ ਪ੍ਰੈਕਟਿਸ ਤੁਹਾਡੇ ਪਿੰਡ ਦੇ ਮੁੱਢ ਦੇ ਵਿੱਚ ਹੋ ਨਹੀਂ ਸਕਦੀ?
ਹੂੰ।
ਤੁਸੀਂ ਬੱਚਿਆਂ ਦੇ ਕੋਲ ਆਣ ਕੇ ਬੈਠੋ, ਤੁਸੀਂ ਬੱਚਿਆਂ ਨੂੰ ਖੇਡਦਿਆਂ ਨੂੰ ਦੇਖੋ, ਉਹਨਾਂ ਨੂੰ ਹੱਲਾਸ਼ੇਰੀ ਦਿਓ, ਉਹਨਾਂ ਨੂੰ ਤੁਸੀਂ ਕੋਈ ਮਾੜਾ ਮੋਟਾ ਉਹਨਾਂ ਨੂੰ ਕੁਛ ਲੈ ਕੇ ਖਾਣ ਨੂੰ ਦਿਓ ਕਿ ਲਓ ਬਈ।
ਜੀ। ਹੂੰ
ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਇੱਕ ਵਾਰੀ ਮੈਂ ਕਬੱਡੀ ਦਾ ਮੈਚ ਖੇਡਣ ਗਿਆ।
ਹੂੰ।
ਮੇਰਾ ਖਿਆਲ ਮੈਨੂੰ ਚੇਤੇ ਆ ਕਿ ਬੱਲਾਂ ਪਿੰਡ ਆ ਮੇਰੇ ਨਾਨਕਿਆਂ ਦਾ, ਉੱਥੇ ਮੈਂ ਖੇਡਣ ਗਿਆ ਤੇ ਮੇਰੇ ਪਿੰਡ ਦੇ ਉਹ ਦੋ ਸ਼ਖਸ ਸੀਗੇ। ਇੱਕ ਸਾਡੇ ਘਰਾਂ ਦੇ ਵਿੱਚੋਂ ਸਾਡਾ ਭਰਾ ਲੱਗਦਾ ਸੀਗਾ ਹਰਜੀਤ ਸਿੰਘ ਸੰਘਾ ਤੇ ਇੱਕ ਦੇਬੀ ਸੰਘਾ, ਉਹ ਕਾਰਾਂ ਵਾਲੇ ਦੇ ਉਹਨੂੰ ਕਹਿੰਦੇ ਸੀਗੇ। ਉਹਨਾਂ ਨੇ ਮੇਰੇ ਉੱਤੇ ਪੈਸੇ ਲਾਏ, ਮੈਨੂੰ ਉਦੋਂ ਚੇਤਾ, ਪੈਸੇ ਲਾਏ ਤੇ ਮੈਨੂੰ 5 ਰੁਪਈਏ ਦਿੱਤੇ ਉਹਨਾਂ ਨੇ।
ਹੂੰ। ਅੱਛਾ।
5 ਰੁਪਈਏ। ਜਦੋਂ 5 ਰੁਪਈਏ ਮੈਨੂੰ ਮਿਲੇ, ਬੜੀ ਪੁਰਾਣੀ ਗੱਲ ਆ, ਜਦੋਂ 5 ਰੁਪਈਏ ਮੈਨੂੰ ਦਿੱਤੇ ਉਹਨਾਂ ਨੇ ਨਾ, ਤੇ ਮੈਨੂੰ ਬੜੀ ਖੁਸ਼ੀ ਹੋਈ ਯਾਰ 5 ਰੁਪਈਏ। ਫਿਰ ਮੈਨੂੰ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦਾ ਕੱਲਾ ਨਾ ਖਾਵੀਂ, ਇਹਨਾਂ ਨੂੰ ਬਾਕੀਆਂ ਨੂੰ ਵੀ ਨਾਲ ਖਿਲਾਵੀਂ।
ਅੱਛਾ।
ਠੀਕ ਆ, ਮੈਂ ਕਿਹਾ ਜੀ ਠੀਕ ਆ। ਅਸੀਂ ਸਾਰਿਆਂ ਨੇ ਉਹ 5 ਰੁਪਈਆਂ ਦਾ ਦੁੱਧ ਪੀਤਾ, ਨਾਲ ਬ੍ਰੈਡ ਵਾਲੇ ਪਕੌੜੇ ਖਾ ਲਏ।
ਹੂੰ। ਅੱਛਾ।
ਠੀਕ ਹੈ, ਹੁਣ ਕਹਿਣ ਦਾ ਮਤਲਬ ਇਹ ਹੈ ਕਿ ਉਹ ਪਤਾ ਨਹੀਂ ਕਿੰਨੇ ਸਾਲ ਹੋ ਗਏ ਉਸ ਗੱਲ ਨੂੰ ਜਿਹੜੀ ਮੇਰੇ ਦਿਲ ਦੇ ਵਿੱਚ ਵਸੀ ਹੋਈ ਆ।
ਹੂੰ ਹੂੰ। ਜੀ।
ਯਾਰ ਇਦਾਂ ਅਸੀਂ ਬਾਕੀ ਨਹੀਂ ਕਰ ਸਕਦੇ, ਜਦ ਕਿ ਉਹ ਦੋਨੋਂ ਸ਼ਖਸ ਜਿਹੜੇ ਆ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਵੇ, ਉਹ ਇਸ ਜਹਾਨ ਦੇ ਵਿੱਚ ਹੈ ਨਹੀਂ, ਪਰ ਉਹਨਾਂ ਨੇ ਜਿਹੜਾ ਕੰਮ ਕੀਤਾ ਉਹ ਚੰਗਾ ਕੰਮ ਸੀ।
ਬਿਲਕੁਲ। ਹੂੰ। ਜੀ।
ਅੱਜ ਕਿੰਨੇ ਕੁ ਸਰਪੰਚ ਪੰਚ ਹੈਗੇ ਆ ਕਿ ਜਿਹੜਾ ਇਹ ਕੰਮ ਕਰਦੇ ਆ, ਕਿੰਨਾ ਕੁ ਉਹਨਾਂ ਨੌਜਵਾਨਾਂ ਦੀ ਜਾ ਕੇ ਹੌਸਲਾ ਅਫਜ਼ਾਈ ਕਰਦੇ ਆ ਜਿਹੜੇ ਖੇਡਦੇ ਆ।
ਹੂੰ।
ਇੱਥੇ ਤਾਂ ਲੱਤਾਂ ਖਿੱਚਦੇ ਆ ਕਿ ਫਲਾਣੇ ਦਾ ਮੁੰਡਾ ਕਿਤੇ ਅੱਗੇ ਨਾ ਨਿਕਲ ਜਾਵੇ, ਕਿਤੇ ਫਲਾਣੇ ਦੀ ਕੁੜੀ ਕਿਤੇ ਅੱਗੇ ਨਾ ਨਿਕਲ ਜਾਵੇ।
ਜੀ। ਹੂੰ।
ਇੱਥੇ ਤਾਂ ਦੂਸਰਿਆਂ ਦੇ ਧੀਆਂ ਪੁੱਤਾਂ ਤੋਂ ਪਹਿਲਾਂ ਆਪਣੇ ਧੀਆਂ ਪੁੱਤਾਂ ਦਾ ਸੋਚਦੇ ਲੋਕੀ। ਹੈ ਨਾ ਜੀ, ਮੈਂ ਤੁਹਾਨੂੰ ਇੱਥੇ ਨਾ ਪਹਿਲਵਾਨ ਦਾਰਾ ਸਿੰਘ ਦੀ ਕਹਾਣੀ ਸੁਣਾਉਣੀ ਚਾਹੁੰਦਾ।
ਜੀ।
ਮੈਂ ਅਕਸਰ ਬਹੁਤ ਵਾਰੀ ਇਹ ਗੱਲ ਕੀਤੀ ਆ।
ਹੂੰ।
ਦਾਰਾ ਸਿੰਘ ਜੀ ਇੱਕ ਇੰਟਰਵਿਊ ਦੇ ਦੌਰਾਨ ਉਹ ਦੱਸ ਰਹੇ ਸੀਗੇ, ਉਹ ਕਹਿੰਦੇ ਵੀ ਜਦੋਂ ਮੈਂ ਘੁਲਦਾ ਹੁੰਦਾ ਸੀ ਨਾ, ਕਹਿੰਦਾ ਮੈਂ ਜਦੋਂ ਕਿਤੇ ਮੇਰੇ ਘਰ ਦੇ ਮੂਹਰੋਂ ਕਿਸੇ ਨੇ ਕੋਈ ਧਾਰਾਂ ਕੱਢ ਕੇ ਨਿਕਲਣਾ ਕਿਸੇ ਬੀਬੀ ਨੇ, ਤੇ ਉਹਨੇ ਮੈਨੂੰ ਹਾਕ ਮਾਰਨੀ ਵੀ ਦਾਰਿਆ ਲਿਆ ਡੋਲੂ ਤੈਨੂੰ ਮੈਂ ਦੁੱਧ ਪਾ ਦਿਆਂ।
ਹੂੰ ਹੂੰ।
ਤੇ ਕਹਿੰਦਾ ਮੈਂ ਨੱਠ ਕੇ ਜਾਣਾ ਡੋਲੂ ਲੈ ਕੇ ਤੇ ਉਹਨੇ ਮੇਰਾ ਦੁੱਧ ਪਾ ਦੇਣਾ, ਭਾਵੇਂ ਕਿ ਉਹਨਾਂ ਦੇ ਘਰ ਵੀ ਸਾਰਾ ਕੁਝ ਸੀਗਾ, ਪਰ ਫਿਰ ਵੀ ਉਹ ਦੇ ਕੇ ਜਾਂਦੀਆਂ ਹੁੰਦੀਆਂ ਸੀਗੀਆਂ।
ਹੂੰ
ਤੇ ਕਿਸੇ ਨੇ ਕੋਈ ਘਿਓ ਕੱਢਣਾ ਕਿ ਦਾਰਿਆ ਲੈ ਮੈਂ ਘਿਓ ਕੱਢਿਆ ਵੀ ਤੈਨੂੰ ਥੋੜ੍ਹਾ ਜਿਹਾ ਦੇ ਦੇਵਾਂ ਵੀ ਤਕੜਾ ਹੋ ਕੇ ਘੋਲ।
ਹੂੰ
ਹੁਣ ਉਸ ਵੇਲੇ ਦਾਰਾ ਸਿੰਘ ਹੁਣਾਂ ਨੇ ਇਹ ਕਿਹਾ, ਕਹਿੰਦਾ ਮੈਂ ਇਕੱਲਾ ਆਪਣੀ ਮਾਂ ਦਾ ਜਾਂ ਆਪਣੇ ਪਿਓ ਦਾ ਭਲਵਾਨ ਨਹੀਂ ਸੀ, ਮੈਂ ਪੂਰੇ ਪਿੰਡ ਦਾ ਸੀ।
ਹੂੰ।
ਮੈਨੂੰ ਸਾਰਾ ਗਲੀ ਗੁਆਂਢ ਜਿਹੜਾ ਉਹ ਘਿਓ ਝਾਰਦਾ ਹੁੰਦਾ ਸੀ, ਮੈਨੂੰ ਦੁੱਧ ਪਿਲਾਉਂਦਾ ਹੁੰਦਾ ਸੀ। ਕਹਿੰਦਾ ਆਹ ਹੀ ਚੀਜ਼ ਜਿਹੜੀ ਸੀ ਨਾ ਮੈਨੂੰ ਇਹ ਕਦੀ ਢਹਿਣ ਨਹੀਂ ਸੀ ਦਿੰਦੀ ਕਿ ਯਾਰ ਸਾਰੇ ਪਿੰਡ ਦੀ ਪੱਗ ਮੇਰੇ ਸਿਰ ਤੇ ਆ, ਹੁਣ ਮੈਂ ਢਹਿਣਾ ਨਹੀਂ ਹੈਗਾ।
ਹੂੰ। ਜੀ। ਹੂੰ।
ਹੁਣ ਸਾਡੇ ਅੱਜ ਇਹ ਸਿਸਟਮ ਜਿਹੜਾ ਆ, ਇਹ ਕਲਚਰ ਜਿਹੜਾ ਆ, ਉਹ ਖਤਮ ਹੋ ਗਿਆ।
ਖਤਮ ਹੋ ਗਿਆ, ਬਿਲਕੁਲ।
ਅੱਜ ਪੰਚਾਇਤਾਂ ਵਾਲੇ, ਅੱਜ ਆਂਢ ਗੁਆਂਢ ਵਾਲੇ ਅੱਜ ਤਾਂ ਖਾਰ ਖਾਂਦੇ ਆ ਕਿ ਕੋਈ ਸਾਡਾ ਕੋਈ ਧੀ ਪੁੱਤ ਕਿਤੇ ਅੱਗੇ ਨਿਕਲ ਨਾ ਜਾਵੇ, ਜੇ ਨਿਕਲੇ ਤਾਂ ਸਾਡਾ ਹੀ ਨਿਕਲੇ, ਹਨਾ।
ਹੂੰ। ਜੀ। ਹੂੰ।
ਹੁਣ ਦੇਖੋ, ਜੇਕਰ ਮਾੜਾ ਨਿਕਲੇ ਤਾਂ ਗੁਆਂਢੀਆਂ ਦਾ, ਜੇ ਚੰਗਾ ਨਿਕਲੇ ਤਾਂ ਸਾਡਾ।
ਹੂੰ।
ਇਹ ਜਿਹੜੀ ਸੋਚ ਆ, ਇਸੇ ਸੋਚ ਕਰਕੇ ਹੁਣ ਮਾਵਾਂ ਇਹ ਕਹਿੰਦੀਆਂ ਕਿ ਸੰਗਤ ਮਾੜੀ ਆ, ਹੁਣ ਬਾਹਰ ਨਹੀਂ ਜਾਣ ਦੇਣਾ ਬੱਚਿਆਂ ਨੂੰ।
ਹੂੰ। ਜੀ।
ਜੇ ਬਾਹਰ ਨਹੀਂ ਜਾਣ ਦੇਣਾ ਤੇ ਬੱਚਿਆਂ ਨੇ ਫਿਰ ਵੀਡੀਓ ਗੇਮ ਹੀ ਖੇਡਣੀ, ਫਿਰ ਬੱਚਿਆਂ ਨੇ ਮੋਬਾਈਲ ਤੇ ਹੀ ਲੱਗਣਾ, ਫਿਰ ਬੱਚਿਆਂ ਦੇ ਪੱਟਾਂ ਦੇ ਵਿੱਚ ਜ਼ੋਰ ਨਹੀਂ ਪੈਣਾ, ਫਿਰ ਬੱਚਿਆਂ ਦੇ ਹੱਡ ਖੁੱਲ੍ਹੇ ਨਹੀਂ ਹੋਣੇ, ਫਿਰ ਬੱਚਿਆਂ ਨੇ ਸੋਹਲ ਹੀ ਰਹਿਣਾ, ਨਾ ਬੱਚਿਆਂ ਨੇ ਬਹੁਤੀ ਗਰਮੀ ਝੱਲਣੀ ਆ ਤੇ ਨਾ ਬਹੁਤੀ ਸਰਦੀ।
ਬਿਲਕੁਲ। ਹੂੰ। ਜੀ। ਹੂੰ।
ਤੇ ਇਹ ਜਿਹੜੇ ਗਰਮੀ ਸਰਦੀ ਤੋਂ ਸੱਖਣੇ ਜਿਹੜੇ ਬੱਚੇ ਆ, ਜਦੋਂ ਕਾਰਾਂ ਦੇ ਵਿੱਚ ਨਿਕਲਦੇ, ਕਿਸੇ ਨਾਲ ਕਾਰ ਮਾੜੀ ਜਿਹੀ ਖਹਿ ਜਾਂਦੀ ਆ ਨਾ, ਉੱਥੇ ਫਿਰ ਭਾਂਬੜ ਬਣ ਜਾਂਦੇ ਆ, ਫਿਰ ਉੱਥੇ ਮਾਰ ਮਰਾਈਏ ਤੇ ਗੱਲ ਨੌਬਤ ਆ ਜਾਂਦੀ ਆ।
ਹੂੰ। <chuckles> ਭੜਕ ਜਾਂਦੇ ਨੇ ਜੀ। ਬਿਲਕੁਲ ਹੋ ਵੀ ਰਿਹਾ ਹੈ, ਬੱਚਿਆਂ ਤੇ ਪ੍ਰਭਾਵ ਬਹੁਤ ਜ਼ਿਆਦਾ ਪੈ ਰਿਹਾ। ਇੱਕ ਤਾਂ ਫੋਨ ਚਲਾਉਂਦੇ ਨੇ, ਤੁਸੀਂ ਦੇਖਿਆ ਹੋਊਗਾ ਛੋਟੇ-ਛੋਟੇ ਬੱਚਿਆਂ ਨੂੰ ਐਨਕਾਂ ਲੱਗੀਆਂ ਹੋਈਆਂ ਨੇ, ਅੱਖਾਂ ਖਰਾਬ ਨੇ ਉਹਨਾਂ ਦੀਆਂ, ਹਨਾ।
ਜੀ ਲੱਗੀਆਂ ਹੋਈਆਂ। ਹੂੰ
ਛੋਟੇ-ਛੋਟੇ ਬੱਚਿਆਂ ਨੂੰ ਸ਼ੂਗਰ ਹੈ, ਡਾਇਬਟੀਜ਼ ਹੈ, ਬਹੁਤ ਸਾਰੀਆਂ ਬਿਮਾਰੀਆਂ ਬੱਚਿਆਂ ਨੂੰ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਸੇ ਕਰਕੇ, ਕਿਉਂਕਿ ਅਸੀਂ ਇਸ ਸਾਰੇ ਮਾਹੌਲ ਤੋਂ ਸੱਖਣੇ ਹਾਂ ਅੱਜ, ਖੇਡਾਂ ਤੋਂ ਸੱਖਣੇ ਹਾਂ ਅੱਜ ਅਸੀਂ।
ਜੀ, ਸੱਖਣੇ। ਹਾਂ, ਇਹ ਤੁਸੀਂ ਹਿਸਟਰੀ ਫਰੋਲ ਕੇ ਦੇਖਿਓ, ਕਿਤੇ ਡਾਟਾ ਸਰਚ ਕਰਿਓ, ਜਿਹੜਾ ਸਾਡਾ ਭਾਰਤੀ ਜਿਹੜੀ ਸਾਡੀ ਹੈਗੀ ਨਾ ਜਿੰਨੀ ਵੀ ਕਮਿਊਨਿਟੀ ਹੈਗੀ ਆ, ਅਸੀਂ ਲੋਕ 20 ਸਾਲ ਦੀ ਉਮਰ ਦੇ ਵਿੱਚ ਗਰਾਊਂਡ ਤੋਂ ਬਾਹਰ ਹੋ ਜਾਂਦੇ ਆ।
ਜੀ। ਹੂੰ। ਜੀ।
20 ਸਾਲ ਦੀ ਉਮਰ ਤੱਕ ਅਸੀਂ ਗਰਾਊਂਡ ਦੇ ਵਿੱਚ ਹੁੰਦੇ ਆ।
ਹੂੰ।
ਉਹ 20 ਸਾਲ ਦੀ ਉਮਰ ਤੋਂ ਗਰਾਊਂਡ ਦੇ ਵਿੱਚੋਂ ਬਾਹਰ ਨਿਕਲੇ, ਅਸੀਂ ਮੁੜ ਕੇ ਕਦੇ ਗਰਾਊਂਡ ਦੇ ਵਿੱਚ ਵੜਦੇ ਨਹੀਂ। ਹਾਂ, ਉਸ ਗਰਾਊਂਡ ਦੇ ਵਿੱਚ ਤੁਹਾਡਾ ਭੋਗ ਤਾਂ ਹੋ ਸਕਦਾ, ਪਰ ਅਸੀਂ ਉਸ ਗਰਾਊਂਡ ਦੇ ਵਿੱਚ ਜਾਂਦੇ ਨਹੀਂ।
ਹੂੰ। ਹੂੰ।
ਜੇਕਰ ਅਸੀਂ ਉਸ ਗਰਾਊਂਡ ਦਾ ਸਾਥ ਨਾ ਛੱਡੀਏ, ਜੇਕਰ ਤੁਸੀਂ ਨਹੀਂ ਖੇਡ ਸਕਦੇ, ਤੁਹਾਡੇ ਹੱਥ ਦੇ ਵਿੱਚ ਖੁੰਡੀ ਆ ਗਈ ਆ, ਯਾਰ ਉੱਥੇ ਜਾ ਕੇ ਘੰਟਾ ਬਹਿ ਲਓ, ਵੀ ਜਿਹੜੇ ਖੇਡਦੇ ਆ ਉਹਨਾਂ ਨੂੰ ਵੀ ਹੱਲਾਸ਼ੇਰੀ ਦੇ ਲਓ।
ਜੀ। ਬਿਲਕੁਲ। ਹੂੰ।
ਪਰ ਅਸੀਂ ਨਾ ਤਾਂ ਉੱਥੇ ਜਾ ਕੇ ਗਰਾਊਂਡ ਦੇ ਵਿੱਚ ਬਹਿਣਾ ਤੇ ਨਾ ਹੀ। ਹੁਣ ਤੁਸੀਂ ਬਾਹਰਲੇ ਮੁਲਕਾਂ ਦਾ ਟ੍ਰੈਂਡ ਦੇਖਿਓ, ਬਾਹਰਲੇ ਮੁਲਕਾਂ ਦੇ ਵਿੱਚ ਮਾਂ-ਬਾਪ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਆ ਖਿਡਾਉਣ ਦੇ ਵਾਸਤੇ ਦੂਰ ਦੂਰ ਤੱਕ, 2-2 ਘੰਟੇ ਦੀ ਡਰਾਈਵ ਹੁੰਦੀ ਹੈ ਕਈ ਵਾਰੀ, ਹੈ ਨਾ, 3-3 ਘੰਟੇ ਦੀ ਵੀ ਡਰਾਈਵ ਹੁੰਦੀ ਆ, ਉਹ ਲੈ ਕੇ ਜਾਂਦੇ ਆ।
ਹੂੰ। <clears throat> ਹੂੰ।
ਪਰ ਸਕੂਲਾਂ ਵਾਲੇ ਵੀ ਚੰਗੇ ਆ, ਮੈਚ ਜਿਹੜਾ ਰੱਖਦੇ ਉਹ ਛੁੱਟੀ ਵਾਲੇ ਦਿਨ ਰੱਖਦੇ ਆ, ਪਤਾ ਕਿ ਮਾਂ-ਬਾਪ ਵਿਹਲੇ ਹੋਣੇ ਆ, ਠੀਕ ਹੈ ਨਾ।
ਹੂੰ।
ਸਾਡੇ ਵਾਲੇ ਕੀ ਕਰਦੇ ਆ, ਸੋਮ ਮੰਗਲਵਾਰ ਨੂੰ ਮਾਪਿਆਂ ਨੂੰ ਹੁਕਮ ਚੜ੍ਹ ਦੇਣਗੇ, ਆ ਤੁਹਾਡਾ ਬੱਚਾ ਅੱਜ ਫਲਾਣੇ ਥਾਂ ਜਾਣਾ, ਪਿਕਨਿਕ ਤੇ ਜਾਣਾ, ਫਲਾਣੇ ਥਾਂ ਅਸੀਂ ਘੁੰਮਣ ਫਿਰਨ ਲੈ ਕੇ ਜਾ ਰਹੇ ਹਾਂ।
ਜੀ।
ਘੁੰਮਣਾ ਫਿਰਨਾ, ਪਿਕਨਿਕ ਜਾਣਾ, ਇਹ ਵੀ ਚੰਗੀ ਗੱਲ ਆ, ਪਰ ਸਾਡੇ ਬੱਚਿਆਂ ਨੂੰ ਖਿਡਾਉਂਦੇ ਕਿੱਦਣ ਇਹ? ਉਹ ਕਿੰਨੇ ਕੁ ਬੱਚੇ ਆ ਜਿਹੜੇ ਹੁਣ ਬਾਹਰੋਂ ਆਣ ਕੇ ਲੋਕ ਤੁਹਾਡੇ ਬੱਚੇ ਨੂੰ ਇਹ ਪੁੱਛਦੇ ਆ ਕਿਹੜੀ ਗੇਮ ਕਰਦਾ, ਹਮੇਸ਼ਾ ਇਹ ਸਵਾਲ ਹੋਊਗਾ ਉਹਨਾਂ ਦਾ ਵੀ ਤੂੰ ਗੇਮ ਕਿਹੜੀ ਕਰਦਾ।
ਹੂੰ। ਹੂੰ।
ਅਸੀਂ ਗੇਮ ਕੀ ਕਹੀਏ, ਵੀਡੀਓ ਗੇਮ, ਕਿਉਂਕਿ ਸਾਡੇ ਬੱਚੇ ਕਰਦੇ ਹੀ ਵੀਡੀਓ ਗੇਮ ਆ।
<chuckles> ਜੀ। ਜੀ।
ਹੁਣ ਸਾਨੂੰ ਇਸ ਖੇਡ ਦਾ ਇੱਕ ਅਸਲ ਦੇ ਵਿੱਚ ਇਹਦਾ ਮੰਤਵ, ਇਹਦੇ ਫਾਇਦੇ ਇਹ ਸਮਝਣੇ ਪੈਣਗੇ। ਇਹਨਾਂ ਫਾਇਦਿਆਂ ਦੇ ਨਾਲ ਤੁਸੀਂ ਅੱਗੇ ਵੱਧ ਸਕਦੇ ਆ। ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਤੇ ਪੌੜੀ ਚੜ੍ਹਾ ਦਿਓ, ਸਾਹ ਫੁੱਲਣ ਲੱਗ ਪੈਂਦਾ, ਹੈ ਨਾ।
ਹੁੰਦਾ ਹੈ, ਹੁੰਦਾ ਹੈ, ਬਿਲਕੁਲ।
ਉਹਨਾਂ ਨੂੰ ਕਹਿ ਦਿਓ ਨਾ ਕਿਤੇ ਪਾਣੀ ਵਾਲੀ ਬਾਲਟੀ ਚੱਕ ਕੇ ਇੱਥੋਂ ਉੱਥੇ ਰੱਖ ਦਿਓ, ਉਹਨਾਂ ਨੂੰ ਮੌਤ ਪੈ ਜਾਂਦੀ।
ਨਹੀਂ ਕਰ ਸਕਦੇ ਹੋ। ਹੂੰ।
ਉਹਨਾਂ ਨੂੰ ਕਹਿੰਦੇ ਫਰਿੱਜ ਦੇ ਵਿੱਚੋਂ ਪਾਣੀ ਕੱਢ ਕੇ ਲਿਆਓ, ਤਾਂ ਵੀ ਉਹਨਾਂ ਨੂੰ ਡਰ ਲੱਗਦਾ ਕਿ ਰਾਹ ਵਿੱਚ ਕਿਤੇ ਦਮ ਨਾ ਟੁੱਟ ਜਾਵੇ ਇਹਨਾਂ ਦਾ।
ਹੂੰ। <chuckles> ਜੀ।
ਐਡੇ ਸੋਹਲ ਬਣਾ ਲਏ ਅਸੀਂ ਆਪਣੇ ਨਿਆਣੇ ਕਿ ਹਰ ਵਾਰੀ ਉਹ ਬਿਮਾਰੀਆਂ ਦੇ ਨਾਲ ਜੂਝਦੇ ਆ, ਹਰ ਸਾਲ ਉਹ 2-2 3-3 ਵਾਰੀ ਹਸਪਤਾਲ ਜਾਂਦੇ ਆ ਔਰ ਉਹਨਾਂ ਦੀ ਕੋਈ ਨਾ ਕੋਈ ਚੂਲ ਢਿੱਲੀ ਰਹਿੰਦੀ ਹੈ।
ਬਿਲਕੁਲ। ਹੂੰ।
ਸੋ ਇਸੇ ਕਰਕੇ ਕਿਉਂਕਿ ਅਸੀਂ ਉਹਨਾਂ ਨੂੰ ਮਿੱਟੀ ਦੇ ਨਾਲ ਘੁਲਣ ਰੋਲਣ ਨਹੀਂ ਦਿੱਤਾ, ਅਸੀਂ ਉਹਨਾਂ ਦੇ ਖੁਰੇ ਖੇਹ ਨਹੀਂ ਲੱਗਣ ਦਿੱਤੀ, ਤਾਂ ਕਰਕੇ ਉਹ ਜ਼ਿਆਦਾ ਅੱਜ ਇਮਿਊਨਿਟੀ ਉਹਨਾਂ ਦੀ ਘਟ ਗਈ ਹੈ, ਬਿਮਾਰੀਆਂ ਉਹਨਾਂ ਦੇ ਕੋਲ ਵੱਧ ਗਈਆਂ।
ਹੂੰ ਹੂੰ ਬਿਲਕੁਲ
ਖੇਡਾਂ ਦੇ ਪਿੱਛੋਂ ਅਸੀਂ ਬਿਲਕੁਲ ਹਟ ਹੀ ਗਏ ਹਾਂ।
ਜੀ। ਇੱਥੇ ਮਾਪਿਆਂ ਨੂੰ ਸਮਝਣ ਦੀ ਲੋੜ ਹੈ, ਇੱਥੇ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਬਾਹਰ ਕੱਢਣਾ ਪੈਣਾ ਕਿ ਖੇਡੋ ਜਾ ਕੇ, ਫੋਨ ਜਿਹੜੇ ਨੇ ਉਹਨਾਂ ਕੋਲੋਂ ਲੈ ਲੈਣੇ ਚਾਹੀਦੇ ਨੇ, ਕਿਉਂਕਿ ਪੜ੍ਹਾਈਆਂ ਵੀ ਅੱਜਕੱਲ੍ਹ ਫੋਨਾਂ ਦੇ ਉੱਤੇ ਹੋ ਰਹੀਆਂ ਨੇ।
ਜੀ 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 ਹਾਂ ਜੀ
ਸੋ ਫੋਨਾਂ ਤੋਂ ਦੂਰ ਕਰੋ ਬੱਚਿਆਂ ਨੂੰ ਤੇ ਖੇਡਾਂ ਦੇ ਨਾਲ ਜੋੜੋ, ਤਾਂ ਹੀ ਕਰਕੇ ਬੱਚੇ ਜਿਹੜੇ ਨੇ ਉਹ ਤੰਦਰੁਸਤ ਰਹਿ ਸਕਦੇ ਨੇ।
ਜੀ।
ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਜਲਦ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.